ਫਿਲਮਾਂ ਦੀ ਗੱਲ ਸਾਹਮਣੇ ਆ ਜਾਂਦੀ ਹੈ ਕਿ ਭਾਈ ਫਿਲਮਾਂ ਦੇ ਨਾਲ ਪ੍ਰਚਾਰ ਕੀਤਾ ਜਾ ਸਕਦਾ। ਦੂਜੇ ਪਾਸੇ ਇੱਕ ਧੜਾ ਇਹ ਵੀ ਕਹਿੰਦਾ ਕਿ ਫਿਲਮਾਂ ਦੇ ਨਾਲ ਪ੍ਰਚਾਰ ਨਹੀਂ ਹੋ ਸਕਦਾ, ਪ੍ਰਚਾਰ ਕਰਨ ਦੇ ਤਰੀਕੇ ਉਹੀ ਹੋਣੇ ਚਾਹੀਦੇ ਆ ਜਿਹੜੇ ਸਾਡੇ ਰਵਾਇਤੀ ਰਹੇ ਆ।
ਕਿਉਂਕਿ ਸਾਡੀਆਂ ਕਹਾਣੀਆਂ ਨਹੀਂ ਹੈ, ਸਾਡਾ ਇਤਿਹਾਸ ਹੈ, ਸਾਡੀਆਂ ਸਾਖੀਆਂ ਨੇ।
ਸਾਖੀਆਂ।
ਮੈਂ ਕਹਿੰਦਾ ਜਿੱਦਾਂ ਟੈਕਨੋਲੋਜੀ ਦੀ ਗੱਲ ਕਰਦੇ ਆ, ਟੈਕਨੋਲੋਜੀ ਵਾਲੇ ਪਾਸੇ ਲੈ ਕੇ ਨਾ ਆਪਾਂ ਬਰਬਾਦ ਕਰਨ ਵਾਲੇ ਪਾਸੇ ਤੁਰ ਗਏ, ਕਿਉਂਕਿ ਸਿਰਫ ਇਹ ਇੱਕ ਪੈਸਾ ਕਮਾਉਣ ਦਾ ਜ਼ਰੀਆ ਬਣ ਕੇ ਰਹਿ ਜਾਣਾ। ਪਰ ਆਪਾਂ ਪੈਸਾ ਕਮਾਉਣ ਦਾ ਜ਼ਰੀਆ ਹੋਰ ਬਥੇਰੇ ਲੱਖ ਯਤਨ ਨੇ, ਆਪਾਂ ਇਹ ਚੀਜ਼ਾਂ ਨੂੰ ਸਾਂਭ ਲਈਏ। ਤੇ ਹੁਣ ਸ਼ਾਇਦ ਸਾਡੇ ਬੱਚਿਆਂ ਨੂੰ ਊੜਾ ਐੜਾ ਭੁੱਲ ਗਿਆ। ਸਾਨੂੰ ਊੜਾ ਐੜਾ ਸਿਖਾਇਆ ਜਾਂਦਾ ਸੀ, ਊੜਾ ਊਂਠ, ਐੜਾ ਅੱਖ, ਈੜੀ ਇੱਟ। ਤੇ ਹੁਣ ਦੇ ਬੱਚਿਆਂ ਨੂੰ ਪੁੱਛ ਲਓ, ਇਹਨਾਂ ਨੂੰ ABC ਤਾਂ ਆਉਂਦੀ ਹੋਊਗੀ, ਇਹਨਾਂ ਨੂੰ 1 2 3 ਤਾਂ ਆਉਂਦੀ ਹੋਊਗੀ, ਇਹਨਾਂ ਨੂੰ 1 2 3 ਨਹੀਂ ਆਉਂਦਾ ਹੋਊਗਾ, ਊੜਾ ਐੜਾ ਨਹੀਂ ਆਉਂਦਾ ਹੋਊਗਾ ਬਹੁਤ ਜ਼ਿਆਦਾ ਬੱਚਿਆਂ ਨੂੰ।
ਤੁਸੀਂ ਹੁਣ ਸਾਰੇ ਪਿੰਡ ਦੇ ਵਿੱਚ ਲਾਏ ਆ ਇੱਦਾਂ ਵੱਖ-ਵੱਖ ਥਾਵਾਂ ਤੇ?
ਇਹ ਆਪਣੇ ਪੂਰੇ ਮੈਂ ਜਦੋਂ ਕਹਿੰਦੇ ਹੁੰਦੇ ਨਾ ਵੀ ਜੇ ਕੋਈ ਕੰਮ ਕਰਨਾ ਤਾਂ ਆਪਦੇ ਘਰੋਂ ਕਰੋ, ਕੋਈ ਉਂਗਲ ਨਹੀਂ ਚੱਕਦਾ ਕੋਈ। ਮੈਂ ਉਹਦਾ ਪਹਿਲਾਂ ਬੇਟਾ ਦਿਖਾਵਾਂ ਤੁਹਾਨੂੰ, ਗਰਨੂਰ ਸਿੰਘ ਆਓ ਇੱਧਰ। ਤੇ ਮੇਰਾ ਬੇਟਾ ਜੀ ਗਰਨੂਰ ਸਿੰਘ ਮਟੌਰ। ਇਹ ਮੈਂ ਹੁਣ ਸਕੂਲ ਦਾ ਨਾਂ ਤਾਂ ਨਹੀਂ ਦੱਸਣਾ, ਇਹ ਮੈਂ ਕਿਸੇ ਵਧੀਆ ਕਨਵੈਂਟ ਸਕੂਲ ਚੋਂ ਹਟਾ ਕੇ ਸਰਕਾਰੀ ਸਕੂਲ 'ਚ ਪਾਇਆ।
ਤੁਸੀਂ ਕਹਿਣਾ ਸਰਕਾਰ ਦੀ ਪ੍ਰਾਪਤੀ, ਲੋਕਾਂ ਨੇ ਕਹਿਣਾ ਦੇਖਿਆ ਜੀ ਆਮ ਆਦਮੀ ਪਾਰਟੀ ਸਰਕਾਰ ਦੀ ਪ੍ਰਾਪਤੀ, ਸਕੂਲ ਇੰਨੇ ਵਧੀਆ ਹੋ ਗਏ ਬਈ ਆਪਣਾ ਬੇਟਾ ਹਟਾ ਕੇ ਤੁਸੀਂ ਸਰਕਾਰੀ ਸਕੂਲ ਚ ਲਾ ਲਿਆ, ਇਹੀ ਗੱਲ ਹੋਣੀ ਫਿਰ।
ਪਰ ਹੋਇਆ ਕਿ ਮੇਰੀ ਵਾਈਫ ਨੇ ਕਿਹਾ ਸੀ ਵੀ ਆਪਾਂ ਵੱਡਾ ਰਿਸਕ ਤਾਂ ਨਹੀਂ ਲੈ ਰਹੇ ਬੱਚੇ ਨਾਲ, ਬੱਚੇ ਜ਼ਿੰਦਗੀ ਨਾਲ ਖੇਡ ਤਾਂ ਨਹੀਂ ਰਹੇ। ਹੁਣ ਦੱਸੋ ਕਿੱਥੇ ਆ ਇਤਿਹਾਸ?
ਹੁਣ ਬਹੁਤ ਸਾਰੇ ਲੋਕ ਕਹਿਣਗੇ ਵੀ ਖੜਾ ਗੱਲਾਂ ਮਾਰੀ ਜਾਂਦਾ, ਚਾਰ poster ਕੱਢ ਕੇ ਲਾਤੇ, ਅਸਰ ਇਹਦਾ ਕੀ ਹੋਇਆ? ਕੋਈ ਅਸਰ ਹੈਗਾ? ਤੁਹਾਡੇ ਘਰਦਿਆਂ ਨੂੰ ਪਤਾ ਇਹਨਾਂ ਚੀਜ਼ਾਂ ਦਾ? ਤੁਸੀਂ ਆਪ ਦੇਖਦੇ ਹੋ, ਤੁਹਾਡੇ ਬੱਚੇ ਦੇਖਦੇ ਆ? ਬੇਟਾ ਇਹ poster ਲਾਏ ਆ, ਤੁਸੀਂ ਇਹਨੂੰ ਦੇਖ ਕੇ ਲੰਘਦੇ ਹੋ ਇੱਥੋਂ?
ਹਾਂਜੀ।
ਇਹ ਕੀ ਲਿਖਿਆ? ਬਾਬਾ ਬੋਤਾ ਸਿੰਘ ਗਰਜਾ ਸਿੰਘ ਦਾ poster ਆ, ਕੀ ਲਿਖਿਆ ਇਹਦੇ ਉੱਤੇ?
ਚਿੱਠੀ ਲਿਖੀ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖਲੋਤਾ, ਆਣਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਣੋ ਨੂੰ, ਇਹੋ ਆਖੇ ਸਿੰਘ ਬੋਤਾ।
ਤੁਸੀਂ ਇਹ ਦੇਖ ਕੇ ਲੰਘਦੇ ਹੋ ਰੋਜ਼ ਇੱਥੋਂ?
ਜੀ, ਸਾਫ਼ ਹੀ ਕਰਦੇ।
ਸਾਫ਼ ਵੀ ਕਰਦੇ ਰੋਜ਼?
ਹਾਂਜੀ।
ਰੋਜ਼ ਕੱਪੜਾ?
ਰੋਜ਼ ਕੱਪੜਾ ਮਾਰਦਾ ਜੀ ਆ ਕੇ। ਆਪਣੀ ਪੀੜ੍ਹੀ ਨੂੰ ਕਿਹਾ ਜਾਂਦਾ ਅੱਗੇ ਵੀ ਤੂੰ ਮੇਰਾ ਅੱਗੇ ਵੰਸ਼ ਹੈ, ਵੀ ਤੂੰ ਕੱਪੜਾ ਜ਼ਰੂਰ ਮਾਰੀਂ, ਕਿਤੇ ਉਹ ਕੰਮ ਨਾ ਹੋਵੇ ਮੈਂ ਲਾਤਾ ਇਹ ਨਾਲ ਹੀ ਚੜੇਗਾ ਹੋਵੇ। ਅਸੀਂ ਇਤਿਹਾਸ ਪੜ੍ਹਿਆ ਹੋਇਆ, ਅਸੀਂ ਕਹਾਣੀਆਂ ਸੁਣੀਆਂ ਹੋਈਆਂ, ਅਸੀਂ ਇਹਦੀਆਂ ਸਾਖੀਆਂ ਸੁਣੀਆਂ ਹੋਈਆਂ। ਜਦੋਂ ਹੋਲਾ ਮਹੱਲਾ ਹੁੰਦਾ ਸੀ ਆਪਾਂ ਦੀਵਾਨ ਸੁਣੇ ਹੋਏ, ਹੁਣ ਦੀਵਾਨ ਨਹੀਂ ਲੱਗਦੇ। ਇਹ ਸਾਡੀ ਤਰਾਸਦੀ ਹੈ। ਅਸੀਂ ਜਦੋਂ ਗੱਲ ਕਰਦੇ ਸੀ ਘਰ ਦੇ ਵਿੱਚ ਕੋਈ ਐਂ ਕਰਕੇ ਵੀ ਨਹੀਂ ਕਰਨ ਦਿੰਦੇ ਸੀ ਪੁਰਾਣੇ ਸਿਆਣੇ ਵੀ ਤੂੰ ਗੁਰੂ ਨਾਨਕ ਦੇਵ ਜੀ ਦੀ ਨਕਲ ਤਾਂ ਨਹੀਂ ਕਰਦਾ, ਐਂ ਡਰਾਉਂਦੇ ਸੀ, ਇੰਨਾ ਡਰ ਸੀ। ਅੱਜ ਦੇਖੋ ਧਰੁਵ ਰਾਠੀ ਨੇ ਕੀ ਕੀਤਾ, ਇਹ ਸਾਡੀ ਖੁੱਲ੍ਹ ਦੇਣ ਦਾ ਨਤੀਜਾ ਏ।
ਬੜੀ ਹੈਰਾਨੀ ਦੀ ਗੱਲ ਹੈ ਵੀ ਸਾਡੇ ਸਿੱਖਿਆ ਮੰਤਰੀ ਤਾਂ ਸਰਦਾਰ ਬਣ ਗਏ, ਪਰ ਕਦੇ ਸਾਡੇ ਕਿਸੇ ਵੀ ਸਿੱਖਿਆ ਮੰਤਰੀ ਨਾਲ ਪਿਛਲਾ ਰਿਕਾਰਡ ਚੈੱਕ ਕਰ ਲਓ, ਪ੍ਰਗਟ ਸਿੰਘ ਹੋਣੀ ਦੇਖ ਲਓ, ਹੁਣ ਦੇਖ ਲਓ ਸਿੱਖਿਆ ਮੰਤਰੀ punjab ਹਰਜੋਤ ਸਿੰਘ ਬੈਂਸ ਹੈ। ਪੱਗਾਂ ਤਾਂ ਸਿਰ ਤੇ ਹੈਗੀਆਂ ਨੇ, ਪਰ ਕਦੇ ਕੋਸ਼ਿਸ਼ ਕੀਤੀ ਇਹਨਾਂ ਨੇ ਇਤਿਹਾਸ ਪੜ੍ਹਾਉਣ ਦੀ ਸਕੂਲਾਂ ਦੇ ਵਿੱਚ?
ਇਹ ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵੀ ਅਜਿਹੇ ਕੰਮ ਲੋਕ ਤਾਂ ਕਰਦੇ ਆ ਵੀ ਬਾਹਰ NRIਆਂ ਤੋਂ ਪੈਸੇ ਬਟੋਰਨੇ ਹੁੰਦੇ, ਪੈਸੇ ਇਕੱਠੇ ਕਰਨੇ ਹੁੰਦੇ ਆ, ਵੀ ਇਹ ਪੈਸਾ ਕਿੱਥੋਂ ਲਾਉਂਦੇ ਤੁਸੀਂ?
ਵੀ ਜਿਹੜੇ ਪੁਰਾਣੇ ਯੋਧੇ ਸੂਰਬੀਰ ਹੋਏ ਸੀ, ਉਹਨਾਂ ਤੋਂ ਤਗੜਾ ਇੱਕ ਸੂਰਬੀਰ ਦੱਸ ਦਿਓ ਜਿਹੜਾ ਫਿਲਮਾਂ ਦਿਖਾ ਕੇ ਤੁਸੀਂ ਬਣਾਤਾ। ਜਾਂ ਲਿਆਓ ਅਜਿਹੇ ਲੋਕ ਜਿਹੜੇ ਫਿਲਮਾਂ ਵੇਖ ਕੇ ਆਪਣੇ ਆਪ ਨੂੰ ਬਦਲਤਾ ਜਿਨ੍ਹਾਂ ਨੇ।
ਸਿੱਖ ਧਰਮ ਦੇ ਪ੍ਰਚਾਰ ਦੀ ਗੱਲ ਹੁੰਦੀ ਹੈ ਤਾਂ ਅਜੋਕੇ ਸਮੇਂ ਦੇ ਵਿੱਚ ਫਿਲਮਾਂ ਦੀ ਗੱਲ ਸਾਹਮਣੇ ਆ ਜਾਂਦੀ ਹੈ ਕਿ ਭਾਈ ਫਿਲਮਾਂ ਦੇ ਨਾਲ ਪ੍ਰਚਾਰ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਇੱਕ ਧੜਾ ਇਹ ਵੀ ਕਹਿੰਦਾ ਕਿ ਫਿਲਮਾਂ ਦੇ ਨਾਲ ਪ੍ਰਚਾਰ ਨਹੀਂ ਹੋ ਸਕਦਾ, ਪ੍ਰਚਾਰ ਕਰਨ ਦੇ ਤਰੀਕੇ ਉਹੀ ਹੋਣੇ ਚਾਹੀਦੇ ਆ ਜਿਹੜੇ ਸਾਡੇ ਰਵਾਇਤੀ ਰਹੇ ਆ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਸਾਖੀਆਂ ਦੇ ਜ਼ਰੀਏ ਪ੍ਰਚਾਰ ਹੋਣਾ ਚਾਹੀਦਾ ਸੀ, ਗੁਰੂ ਘਰਾਂ ਦੇ ਵਿੱਚ ਹੋਣਾ ਚਾਹੀਦਾ ਹੈ, ਸਿਨੇਮੇ ਪ੍ਰਚਾਰ ਦੀ ਥਾਂ ਨਹੀਂ ਆ। ਸੋ ਪ੍ਰਚਾਰ ਜਿਹੜਾ ਹੈਗਾ ਉਹ ਸਾਨੂੰ ਆਪਣੇ ਰਵਾਇਤੀ ਢੰਗ ਦੇ ਨਾਲ ਹੀ ਕਰਨਾ ਪਊਗਾ। ਤੇ ਉਹੀ ਅੱਜ ਤੁਹਾਨੂੰ ਚੀਜ਼ ਦਿਖਾਉਣੀ ਆ ਕਿ ਪ੍ਰਚਾਰ ਜੋ ਲੋਕ ਅਸਲ 'ਚ ਕਰਨਾ ਚਾਹੁੰਦੇ ਆ, ਉਹ ਕਿਸ ਤਰ੍ਹਾਂ ਰਵਾਇਤੀ ਤਰੀਕਿਆਂ ਦੇ ਨਾਲ ਕਰ ਰਹੇ ਆ। ਤਸਵੀਰ ਇਹ ਅਨੰਦਪੁਰ ਸਾਹਿਬ ਦੇ ਪਿੰਡ ਮਟੌਰ ਦੀ ਹੈ, ਜਿੱਥੇ bhagwant singh mataur ਹੋਰਾਂ ਨੇ ਕੰਧਾਂ ਦੇ ਉੱਤੇ ਆਪ ਇਹ ਕਢਾ ਕੇ ਪ੍ਰਿੰਟ ਤਸਵੀਰਾਂ ਲਾਈਆਂ, ਵੱਖ-ਵੱਖ ਪਿੰਡਾਂ 'ਚ ਜਾ ਕੇ ਲਾਈਆਂ, ਜਿਹਦੇ ਨਾਲ ਕਿ ਲੋਕਾਂ ਦੀ ਸਿਮਰਤੀ ਦੇ ਵਿੱਚ, ਲੋਕਾਂ ਦੀ ਯਾਦ ਦੇ ਵਿੱਚ ਉਹ ਜੋ ਸਾਡਾ ਇਤਿਹਾਸ ਹੈ ਉਹ ਆ ਸਕੇ। ਸੋ ਭਗਵੰਤ ਸਿੰਘ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਵੀ ਇਹ ਕੀ ਸੋਚ ਕੇ ਤੁਸੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇਹ ਤਸਵੀਰਾਂ ਲਾਤੀਆਂ ਜੀ, ਤਕਨੀਕੀ ਯੁੱਗ ਆ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵੀ ਮਤਲਬ ਸਲਾਈਡਾਂ ਜਾਂ ਸਕਰੀਨਾਂ ਲਾ ਕੇ ਪੜ੍ਹਾਈ ਕਰਾਈ ਜਾ ਰਹੀ ਹੈ। ਇਹ ਤਸਵੀਰਾਂ ਦਾ ਕੀ ਮਤਲਬ ਆ, ਕੀ ਮਾਇਨੇ ਇਹਦੇ?
ਇੱਕ ਨਵਾਂ ਵਿਵਾਦ ਤੁਸੀਂ ਦੇਖ ਲਿਆ ਹੋਣਾ ਧਰੁਵ ਰਾਠੀ ਵਾਲਾ। ਇਹ ਹਾਲੇ ਤੱਕ ਤਾਂ ਆਪਾਂ ਉਹ ਚੀਜ਼ ਸੋਚੀ ਨਹੀਂ ਸੀ ਜਿਹੜੀ ਸਾਹਮਣੇ ਆ ਗਈ। ਜਿਹੜੀਆਂ ਸਾਖੀਆਂ ਹੁੰਦੀਆਂ, ਝਾਕੀਆਂ ਇਹਨੂੰ ਨਹੀਂ ਦਰਸਾ ਸਕਦੀਆਂ, ਕਿਉਂਕਿ ਸਾਡੇ 'ਚ ਝਾਕੀਆਂ ਨਹੀਂ ਹੈਗੀਆਂ। ਸਾਡੇ ਸਾਖੀਆਂ ਨੇ, ਉਹ ਯੋਧਿਆਂ ਦੀਆਂ ਸਾਖੀਆਂ ਨੇ, ਉਹ ਗੁਰੂਆਂ ਦੀਆਂ ਸਾਖੀਆਂ ਨੇ, ਅਲੱਗ-ਅਲੱਗ ਸਾਖੀ ਨੇ। ਕਿੱਥੋਂ ਸਿੱਖੇ ਸੀ ਅਸੀਂ? ਕਿਹਨੇ ਲਾਈ? bhagwant singh mataur ਨੇ। bhagwant singh mataur ਕੌਣ ਹੈ? ਜਿਹਦੀ ਉਮਰ ਤਕਰੀਬਨ 40 ਸਾਲ ਪੁੱਜ ਗਈ। ਤੇ ਮੈਂ ਤਾਂ ਕਦੇ ਫਿਲਮਾਂ ਵੇਖੀਆਂ ਨਹੀਂ ਇਹੋ ਜਿਹੀਆਂ, ਕਦੇ ਪਹਿਲਾਂ ਬਣਦੀਆਂ ਨਹੀਂ ਸੀ।
ਤੁਸੀਂ ਇਤਿਹਾਸ ਕਿੱਥੋਂ ਸੁਣਿਆ ਸੀ?
ਮੈਂ ਉਹੀ ਦੱਸਣ ਲੱਗਾ ਜੀ। ਮੈਂ ਤਾਂ ਇਹ ਚੀਜ਼ਾਂ ਦੇਖੀਆਂ ਨਹੀਂ ਸੀ। ਸਾਡੇ ਦਾਦੇ, ਪੜਦਾਦੇ, ਨਾਨੀ, ਨਾਨਾ ਜੀ, ਮਾਤਾ ਪਿਤਾ ਇਹ ਸੁਣਾਉਂਦੇ ਹੁੰਦੇ ਸੀ।
ਤੇ ਉਹ ਸਾਡੇ ਦਿਮਾਗ 'ਚ ਇੱਕ ਪਿਕਚਰ ਬਣਦੀ ਸੀ। ਪਿਕਚਰ ਪਤਾ ਕੀ ਹੁੰਦੀ ਸੀ? ਵੀ ਕਿੰਨੇ ਯੋਧੇ ਸੂਰਬੀਰ ਹੋਣਾ ਉਹ, ਕਿਹੋ ਜਿਹਾ ਚਿਹਰਾ ਹੋਣਾ ਉਹਨਾਂ ਦਾ। ਸਾਨੂੰ ਐਂ ਦਿਖਦਾ ਸੀ ਵੀ ਇੱਕ ਇਹੋ ਜਿਹਾ ਤੇਜ ਹੋਣਾ ਮੁੱਖ ਦੇ ਉਹਨਾਂ ਦੇ ਵੀ ਵੈਰੀ ਤੋਂ ਵੇਖ ਕੇ ਖੜਦਾ ਨਹੀਂ ਹੋਣਾ। ਜਿਸ ਤਰ੍ਹਾਂ ਦੀ ਹੁੰਦੀਆਂ ਸੀਗੀਆਂ ਕਹਾਣੀਆਂ, ਜਾਂ ਸਾਨੂੰ ਇਤਿਹਾਸ, ਕਹਾਣੀ ਤਾਂ ਨਹੀਂ ਸੀ, ਇਤਿਹਾਸ ਸੁਣਾਇਆ ਜਾਂਦਾ ਸੀ, ਕਿਉਂਕਿ ਸਾਡੀ ਕਹਾਣੀਆਂ ਨਹੀਂ ਹੈਗੀ, ਸਾਡਾ ਇਤਿਹਾਸ ਹੈ, ਸਾਡੀਆਂ ਸਾਖੀਆਂ ਨੇ, ਸਾਡਾ ਉਹ ਜਿਹੜਾ ਪੁਰਾਤਨ ਇਤਿਹਾਸ ਹੈ, ਉਹਨੂੰ ਆਪਾਂ, ਮੈਂ ਕਹਿੰਦਾ ਜਿੱਦਾਂ ਟੈਕਨੋਲੋਜੀ ਦੀ ਗੱਲ ਕਰਦੇ ਆ, ਟੈਕਨੋਲੋਜੀ ਵਾਲੇ ਪਾਸੇ ਲੈ ਕੇ ਨਾ ਆਪਾਂ ਬਰਬਾਦ ਕਰਨ ਵਾਲੇ ਪਾਸੇ ਤੁਰ ਗਏ, ਕਿਉਂਕਿ ਸਿਰਫ ਇਹ ਇੱਕ ਪੈਸਾ ਕਮਾਉਣ ਦਾ ਜ਼ਰੀਆ ਬਣ ਕੇ ਰਹਿ ਜਾਣਾ। ਪਰ ਆਪਾਂ ਪੈਸਾ ਕਮਾਉਣ ਦਾ ਜ਼ਰੀਆ ਹੋਰ ਬਥੇਰੇ ਲੱਖ ਯਤਨ ਨੇ, ਆਪਾਂ ਇਹ ਚੀਜ਼ਾਂ ਨੂੰ ਸਾਂਭ ਲਈਏ, ਕਿਉਂਕਿ ਸਾਡੇ ਉੱਤੇ ਵੱਡਾ ਹਮਲਾ ਜਿਹੜਾ ਹੋ ਰਿਹਾ। ਕਹਿੰਦੇ ਹੁੰਦੇ ਕਿ ਜਿਹੜੇ ਬੱਚੇ ਹੁੰਦੇ ਦੇਸ਼ ਦਾ ਭਵਿੱਖ ਹੁੰਦਾ, ਤੇ ਮਹਾਰਾਜਾ ਰਣਜੀਤ ਸਿੰਘ ਦੀ ਜੇਕਰ ਗੱਲ ਕੀਤੀ ਜਾਵੇ, ਮੈਂ ਪਹਿਲਾਂ ਸ਼ੁਰੂਆਤ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਲਾਈ ਆ ਵੀ ਜਦੋਂ ਪਿੰਡ 'ਚ ਐਂਟਰ ਹੁੰਦੇ ਵੀ ਪਤਾ ਹੋਵੇ ਵੀ ਆਖਾ ਸਿੱਖ ਰਾਜ ਕਦੇ ਹੁੰਦਾ ਸੀ ਸਾਡਾ, ਉਹਨਾਂ ਦੀ ਲਾਈ ਆ। ਤੇ ਮੈਂ ਉਹ ਗੱਲ ਕਰਦਾ, ਮਹਾਰਾਜਾ ਰਣਜੀਤ ਸਿੰਘ ਦਾ ਇੱਕ ਆਈਡੀਓਲੋਜੀ ਰਹੀ ਉਹਨਾਂ ਦੀ, ਇੱਕ ਉਹਨਾਂ ਦਾ ਸਿਧਾਂਤ ਰਿਹਾ ਵੀ ਜਿੱਥੇ ਮੰਦਿਰ ਗੁਰਦੁਆਰਾ ਜੋ ਵੀ ਹੁੰਦਾ ਸੀ, ਉਹਦੇ ਨਾਲ ਉਹ ਸਕੂਲ ਜ਼ਰੂਰ ਬਣਾਉਂਦੇ ਸੀ ਤੇ ਨਾਲ ਕਾਇਦਾ ਜ਼ਰੂਰ ਦਿੰਦੇ ਸੀ। ਤੇ ਹੁਣ ਸ਼ਾਇਦ ਸਾਡੇ ਬੱਚਿਆਂ ਨੂੰ ਊੜਾ ਐੜਾ ਭੁੱਲ ਗਿਆ। ਸਾਨੂੰ ਊੜਾ ਐੜਾ ਸਿਖਾਇਆ ਜਾਂਦਾ ਸੀ, ਊੜਾ ਊਂਠ, ਐੜਾ ਅੱਖ, ਈੜੀ ਇੱਟ। ਤੇ ਹੁਣ ਦੇ ਬੱਚਿਆਂ ਨੂੰ ਪੁੱਛ ਲਓ ਨਾ, ABC ਤਾਂ ਆਉਂਦੀ ਹੋਊਗੀ ਇਹਨਾਂ ਨੂੰ, 1 2 3 ਤਾਂ ਆਉਂਦੀ ਹੋਊਗੀ ਇਹਨਾਂ ਨੂੰ, 1 2 3 ਨਹੀਂ ਆਉਂਦਾ ਹੋਊਗਾ, ਊੜਾ ਐੜਾ ਨਹੀਂ ਆਉਂਦਾ ਹੋਊਗਾ ਬਹੁਤ ਜ਼ਿਆਦਾ ਬੱਚਿਆਂ ਨੂੰ।
69, 99 ਇਹ ਤੇ ਉਲਝੇ ਰਹਿੰਦੇ ਆ।
69 99 ਦੇ ਬੱਚੇ ਕਿੰਨੀ ਵਾਰ ਕੁੱਟ ਖਾਂਦੇ ਸੀ, ਇਹਨਾਂ ਨੂੰ ਹੁਣ ਵੀ ਨਹੀਂ ਪਤਾ ਲੱਗਣਾ। 69 99 ਅਜਿਹੇ ਸ਼ਬਦ ਸੀ, ਆਪਾਂ ਬੜੇ ਉਲਝੇ ਰਹੇ ਆਪਾਂ ਵੀ ਇਹਨਾਂ ਦੇ, ਪਰ ਆਪਾਂ ਸਿੱਖ ਗਏ। ਇਹ ਦੱਸ ਹੀ ਨਹੀਂ ਸਕਦੇ ਚੀਜ਼ਾਂ। 69 99 ਤਾਂ ਮੈਂ ਕਹਿੰਦਾ ਨਹੀਂ ਦੱਸ ਸਕਦੇ। ਦੂਜੀ ਗੱਲ ਇਹ ਆ ਵੀ ਜਿਹੜਾ ਸਾਡਾ ਕਨਵੈਂਟ ਸਕੂਲ ਹੈ ਇੱਕ, ਲੋਕੀ ਮੰਨਣ ਨਾ ਮੰਨਣ, ਪਰ ਮੇਰਾ ਮੰਨਣਾ ਹੈ ਇਹ ਸਾਡੇ ਇਤਿਹਾਸ ਦੇ ਉੱਤੇ, ਸਾਡੇ ਸਿੱਖ ਕੌਮ ਦੇ ਉੱਤੇ ਤੇ ਨਾਲ ਪੰਜਾਬ ਦੇ ਉੱਤੇ ਸਭ ਤੋਂ ਵੱਡਾ ਹਮਲਾ ਹੈ।
ਇਹ ਤੁਸੀਂ ਹੁਣ ਸਾਰੇ ਪਿੰਡ ਦੇ ਵਿੱਚ ਲਾਏ ਆ ਇੱਦਾਂ ਤਾਂ ਵੱਖ-ਵੱਖ ਥਾਵਾਂ ਤੇ?
ਇਹ ਆਪਣੇ ਪੂਰੇ ਮੈਂ ਜਦੋਂ ਕਹਿੰਦੇ ਹੁੰਦੇ ਨਾ ਵੀ ਜੇ ਕੋਈ ਕੰਮ ਕਰਨਾ ਤਾਂ ਆਪਦੇ ਘਰੋਂ ਕਰੋ, ਕੋਈ ਉਂਗਲ ਨਹੀਂ ਚੱਕਦਾ ਕੋਈ। ਮੈਂ ਆਪਦਾ ਪਹਿਲਾਂ ਬੇਟਾ ਦਿਖਾਵਾਂ ਤੁਹਾਨੂੰ, ਗੁਰਨੂਰ ਸਿੰਘ ਆਓ ਇੱਧਰ। ਤੇ ਮੇਰਾ ਬੇਟਾ ਜੀ ਗੁਰਨੂਰ ਸਿੰਘ ਮਟੌਰ। ਇਹ ਮੈਂ ਹੁਣ ਸਕੂਲ ਦਾ ਨਾਂ ਤਾਂ ਨਹੀਂ ਦੱਸਣਾ, ਇਹ ਮੈਂ ਕਿਸੇ ਵਧੀਆ ਕਨਵੈਂਟ ਸਕੂਲ ਚੋਂ ਹਟਾ ਕੇ ਸਰਕਾਰੀ ਸਕੂਲ 'ਚ ਪਾਇਆ। ਹੁਣ ਪੁੱਛੂਗੇ ਕਿਉਂ, ਵੀ ਲੋਕੀ ਤਾਂ ਉੱਧਰ ਨੂੰ ਭੱਜਦੇ।
ਤੁਸੀਂ ਕਹਿਣਾ ਸਰਕਾਰ ਦੀ ਪ੍ਰਾਪਤੀ, ਲੋਕਾਂ ਨੇ ਕਹਿਣਾ ਦੇਖਿਆ ਜੀ, ਆਮ ਆਦਮੀ ਪਾਰਟੀ ਸਰਕਾਰ ਦੀ ਪ੍ਰਾਪਤੀ, ਸਕੂਲ ਇੰਨੇ ਵਧੀਆ ਹੋ ਗਏ ਬਈ ਆਪਣਾ ਬੇਟਾ ਹਟਾ ਕੇ ਤੁਸੀਂ ਸਰਕਾਰੀ ਸਕੂਲ ਚ ਲਾ ਲਿਆ। ਇਹੀ ਗੱਲ ਹੋਣੀ ਫਿਰ।
ਹਾਲੇ ਤਾਂ ਸਰਕਾਰ ਉਦੋਂ ਬਣੀ ਹੋਈ ਸੀ, ਉਦੋਂ ਕਿਹੜੀ ਪ੍ਰਾਪਤੀ ਦੱਸਣੀ ਸੀ ਇਹਨਾਂ ਨੇ। ਇਹ ਮੈਂ ਤਾਂ ਲਾਇਆ ਸੀ, ਮੈਂ ਬਿਲਕੁਲ ਔਨ ਰਿਕਾਰਡ ਦੱਸਣ ਲੱਗਾ ਵੀ ਜਦੋਂ ਮੈਂ ਮਾਂ ਬੋਲੀ ਦੀ ਗੱਲ ਕਰਦਾ ਸੀ, ਜਦੋਂ ਮੈਂ ਲੱਖੇ ਸਿਧਾਣੇ ਬਾਈ ਨੂੰ ਦੇਖਦਾ ਸੀ, ਬਾਈ ਮੁਮਤਾਜ਼ ਮਾਨ ਨੂੰ ਵੀ ਸੁਣਦੇ ਰਹੇ ਆ, ਤੇ ਯਾਰ ਉਹ ਜਦੋਂ ਮਾਂ ਬੋਲੀ ਦੀ ਗੱਲ ਕਰਦੇ ਤਾਂ ਮੈਂ ਕਿਹਾ ਵੀ ਜਦੋਂ ਪਹਿਲਾ ਸਵਾਲ ਹੋਣਾ ਵੀ ਦੱਸ ਬਾਈ ਤੂੰ ਬਕਵਾਸ ਕਰੀ ਜਾਂਦਾ, ਤੇਰਾ ਬੇਟਾ ਕਿੱਥੇ ਪੜ੍ਹਦਾ? ਮੈਂ ਕਿਹਾ ਪਹਿਲਾਂ ਸ਼ੁਰੂਆਤ ਇੱਥੋਂ ਕਰਾਂ। ਹਾਲਾਂਕਿ ਮੇਰੀ ਵਾਈਫ ਨੇ ਕਿਹਾ ਸੀ ਵੀ ਆਪਾਂ ਵੱਡਾ ਰਿਸਕ ਤਾਂ ਨਹੀਂ ਲੈ ਰਹੇ ਬੱਚੇ ਨਾਲ, ਬੱਚੇ ਜ਼ਿੰਦਗੀ ਨਾਲ ਖੇਡ ਤਾਂ ਨਹੀਂ ਰਹੇ।
ਇਹ ਨਹੀਂ, ਅਸੀਂ ਵੀ ਤਾਂ ਪੜ੍ਹੇ ਉੱਥੋਂ ਆਈ, ਕਿਹੜੇ ਕਿੰਨੇ ਕੁ ਥੱਲੇ ਲੱਗ ਗਏ।
ਇਸ ਕਰਕੇ ਤਾਂ ਨਹੀਂ ਤੁਸੀਂ ਲਾ ਲਿਆ ਵੀ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਤੁਹਾਡੇ ਹਲਕੇ ਦੇ ਆ?
ਦੇਖ ਲਿਓ ਕਿੰਨੀਆਂ ਕੁ ਮੈਂ ਉਹਦੇ ਨਾਲ ਕਿੰਨਾ ਕੁ ਮੈਨੂੰ ਦੇਖਿਆ ਹੋਣਾ ਤੁਸੀਂ, ਜਾਂ ਮੈਂ ਕਿੰਨਾ ਕੁ ਜਾਂਦਾ ਉੱਥੇ। ਜ਼ਿਆਦਾਤਰ ਜਦੋਂ ਮੈਂ ਪੱਤਰਕਾਰੀ ਵੀ ਕਰਦਾ, ਮੈਂ ਜਦ ਵੀ ਲਿਖਦਾ, ਮੈਂ ਖਿਲਾਫ ਹੀ ਲਿਖਦਾ ਹੁੰਦਾ। ਮੈਂ ਖਿਲਾਫ ਤਾਂ ਨਹੀਂ ਲਿਖਦਾ ਮੈਂ ਸਰਕਾਰ ਦੇ ਖਿਲਾਫ ਆ, ਮੈਂ ਨੀਤੀਆਂ ਦੇ ਖਿਲਾਫ ਹੈ, ਕਿਉਂਕਿ ਸਾਡੀ ਤਰਾਸਦੀ ਇਹ ਰਹੀ ਹੈ ਸਤਨਾਮ ਜੀ, ਤੁਸੀਂ ਸ਼ਾਇਦ ਇਹ ਚੀਜ਼ ਨੂੰ ਜਾਣਦੇ ਹੋਵੋਗੇ, ਬੜੀ ਹੈਰਾਨੀ ਦੀ ਗੱਲ ਹੈ ਵੀ ਸਾਡੇ ਸਿੱਖਿਆ ਮੰਤਰੀ ਤਾਂ ਸਰਦਾਰ ਬਣ ਗਏ, ਪਰ ਕਦੇ ਸਾਡੇ ਕਿਸੇ ਵੀ ਸਿੱਖਿਆ ਮੰਤਰੀ ਨਾਲ ਪਿਛਲਾ ਰਿਕਾਰਡ ਚੈੱਕ ਕਰ ਲਓ, ਪ੍ਰਗਟ ਸਿੰਘ ਹੋਣੀ ਦੇਖ ਲਓ, ਹੁਣ ਦੇਖ ਲਓ ਸਿੱਖਿਆ ਮੰਤਰੀ punjab ਹਰਜੋਤ ਸਿੰਘ ਬੈਂਸ ਹੈ। ਪੱਗਾਂ ਤਾਂ ਸਿਰ ਤੇ ਹੈਗੀਆਂ ਨੇ, ਪਰ ਕਦੇ ਕੋਸ਼ਿਸ਼ ਕੀਤੀ ਇਹਨਾਂ ਨੇ ਇਤਿਹਾਸ ਪੜ੍ਹਾਉਣ ਦੀ ਸਕੂਲਾਂ ਦੇ ਵਿੱਚ? ਤੁਸੀਂ ਸਕੂਲ 'ਚ ਇਤਿਹਾਸ ਪੜ੍ਹਿਆ ਹੋਊਗਾ, ਮੈਂ ਪੜ੍ਹਿਆ, ਮੈਂ ਯਾਰ ਦੂਜੀ ਤੀਜੀ ਕਲਾਸ ਤੋਂ ਇਤਿਹਾਸ ਪੜ੍ਹਨਾ ਸ਼ੁਰੂ ਕਰਤਾ ਸੀ। ਹੁਣ ਦੱਸੋ ਕਿੱਥੇ ਹੈ ਇਤਿਹਾਸ?
ਹੁਣ ਬਹੁਤ ਸਾਰੇ ਲੋਕ ਕਹਿਣਗੇ ਵੀ ਖੜਾ ਗੱਲਾਂ ਮਾਰੀ ਜਾਂਦਾ, ਚਾਰ poster ਕੱਢ ਕੇ ਲਾਤੇ, ਅਸਰ ਇਹਦਾ ਕੀ ਹੋਇਆ? ਕੋਈ ਅਸਰ ਹੈਗਾ? ਤੁਹਾਡੇ ਘਰਦਿਆਂ ਨੂੰ ਪਤਾ ਇਹਨਾਂ ਚੀਜ਼ਾਂ ਦਾ? ਤੁਸੀਂ ਆਪ ਦੇਖਦੇ ਹੋ, ਤੁਹਾਡੇ ਬੱਚੇ ਦੇਖਦੇ ਆ? ਬੇਟਾ, ਇਹ poster ਲਾਏ ਆ, ਤੁਸੀਂ ਇਹਨੂੰ ਦੇਖ ਕੇ ਲੰਘਦੇ ਹੋ ਇੱਥੋਂ?
ਹਾਂਜੀ।
ਪੁੱਛ ਲਓ, ਸੁਣ ਲਓ ਜੋ ਸੁਣ।
ਤੇ ਇਹ ਕੀ ਲਿਖਿਆ ਤੁਹਾਡੇ ਪਿੱਠ ਪਿੱਛੇ ਜਿਹੜਾ poster ਆ? ਮੈਂ ਕਹਾਂਗਾ poster ਦਿਖਾ ਦਿਓ।
ਬਾਬਾ ਬੋਤਾ ਸਿੰਘ, ਬਾਬਾ ਗਰਜਾ।
ਇਹ ਕੀ ਲਿਖਿਆ? ਬਾਬਾ ਬੋਤਾ ਸਿੰਘ ਗਰਜਾ ਸਿੰਘ ਦਾ poster ਆ, ਕੀ ਲਿਖਿਆ ਇਹਦੇ ਉੱਤੇ?
ਚਿੱਠੀ ਲਿਖੀ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖਲੋਤਾ, ਆਣਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਣੋ ਨੂੰ, ਇਹੋ ਆਖੇ ਸਿੰਘ ਬੋਤਾ।
ਅੱਛਾ, ਤੁਸੀਂ ਇਹ ਦੇਖ ਕੇ ਲੰਘਦੇ ਹੋ ਰੋਜ਼ ਇੱਥੋਂ?
ਹਾਂਜੀ ਜੀ, ਸਾਫ਼ ਹੀ ਕਰਦੇ।
ਸਾਫ਼ ਵੀ ਕਰਦੇ ਰੋਜ਼?
ਹਾਂਜੀ।
ਰੋਜ਼ ਕੱਪੜਾ?
ਰੋਜ਼ ਕੱਪੜਾ ਮਾਰਦਾ ਜੀ ਆ ਕੇ। ਇਹਨੂੰ ਜਦੋਂ ਮੈਂ ਲਾਏ ਸੀ ਨਾ ਇਹ poster, ਤਾਂ ਮੈਂ ਮੇਰਾ ਪਹਿਲਾਂ ਇਹਨੂੰ ਕਿਹਾ ਸੀ ਵੀ ਮੈਂ ਯਾਰ ਲਾਣ ਲੱਗਿਆ ਦੇਖ, ਕਿਉਂਕਿ ਆਪਣੀ ਪੀੜ੍ਹੀ ਨੂੰ ਕਿਹਾ ਜਾਂਦਾ ਅੱਗੇ ਵੀ ਤੂੰ ਮੇਰਾ ਅੱਗੇ ਵੰਸ਼ ਹੈ, ਵੀ ਤੂੰ ਕੱਪੜਾ ਜ਼ਰੂਰ ਮਾਰੀਂ, ਕਿਤੇ ਉਹ ਕੰਮ ਨਾ ਹੋਵੇ ਮੈਂ ਲਾਤਾ ਇਹ ਨਾਲ ਹੀ ਚੜੇਗਾ ਹੋਵੇ। ਕਿਉਂਕਿ ਤੇ ਲੋਕਾਂ ਨੇ, ਚਲੋ ਪਿੰਡ ਦਾ ਸਾਡਾ ਬੜਾ ਵਧੀਆ, ਮੈਂ ਆਪਣੇ ਪਿੰਡ ਦਾ ਮੈਂ ਇੰਨਾ ਸਤਿਕਾਰ ਕਰਦਾ, ਇੰਨੇ ਵਧੀਆ ਲੋਕ ਨੇ ਸਾਡੇ ਪਿੰਡ ਦੇ, ਲੋਕਾਂ ਨੇ ਐਪਰੀਸ਼ੀਏਟ ਕੀਤਾ ਇਸ ਚੀਜ਼ ਨੂੰ ਵੀ ਯਾਰ ਆਹ ਕੰਮ ਤੂੰ ਵਾਕਈ ਵਧੀਆ ਕੀਤਾ।
ਆਪਣੇ ਪਿੰਡ ਕੀਤਾ ਤੁਸੀਂ ਕਿ ਹੋਰ ਪਿੰਡਾਂ 'ਚ ਵੀ ਗਏ ਆ?
ਸ਼ੁਰੂਆਤ ਮੈਂ ਘਰ ਤੋਂ ਹੀ ਕੀਤੀ ਜਿਹੜੀ ਗੱਲ ਕਰਦਾ। ਇਹ ਤੋਂ ਬਾਅਦ ਮੈਂ ਮੰਤਰੀ ਸਾਹਿਬ ਦੇ ਚਾਚੇ ਦੇ ਪਿੰਡ 'ਚ ਵੀ ਲਾ ਕੇ ਆਇਆ, ਸਿੱਖਿਆ ਮੰਤਰੀ punjab ਉਹਨਾਂ ਦੇ ਚਾਚੇ ਦੇ ਪਿੰਡ ਵੀ ਲਾ ਕੇ ਆਇਆ ਇਹ ਇਤਿਹਾਸ। ਪਰ ਉੱਥੇ ਇੱਕ ਵੱਡੀ ਗੱਲ ਇਹ ਸੀ ਵੀ ਉਹ ਪਿੰਡ ਦੇ ਵਿੱਚ ਉਹ ਪਿੰਡ ਦੇ ਸਰਪੰਚ ਨੇ ਪਹਿਲਾਂ ਊੜਾ ਆੜਾ ਤੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਇਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਇਹ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹਨੂੰ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਇਹ ਚੀਜ਼ ਦੀ ਵੀ ਸਾਡਾ punjab ਕਿਤੇ ਨਾ ਕਿਤੇ ਖੜਾ ਹਜੇ। ਤੇ ਦੂਜੇ ਪਾਸੇ ਪਿੰਡ ਲੋਧੀਪੁਰ ਤੋਂ ਸ਼ੁਰੂ ਕੀਤਾ, ਪਿੰਡ ਲੋਧੀਪੁਰ 'ਚ ਵੀ ਲਾਏ ਆ ਜੀ।
ਇਹ ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵੀ ਅਜਿਹੇ ਕੰਮ ਲੋਕ ਤਾਂ ਕਰਦੇ ਆ ਵੀ ਬਾਹਰ NRIਆਂ ਤੋਂ ਪੈਸੇ ਬਟੋਰਨੇ ਹੁੰਦੇ, ਪੈਸੇ ਇਕੱਠੇ ਕਰਨੇ ਹੁੰਦੇ ਆ, ਵੀ ਇਹ ਪੈਸਾ ਕਿੱਥੋਂ ਲਾਉਂਦੇ ਤੁਸੀਂ?
12-13 ਸਾਲ ਤਾਂ ਮੈਂ ਬਾਹਰ ਰਿਹਾ ਜੀ, ਬਾਦਰ ਸਾਹਿਬ ਮੇਰੀ ਸਾਰੀ ਉਮਰ ਬਾਹਰ ਲਾਤੀ ਜੀ। ਹੁਣ ਸਾਨੂੰ ਪਤਾ ਹੀ ਵੀ NRI ਕਿੰਨੇ ਕਮਾਉਂਦੇ, ਕਿੱਦਾਂ ਕਰਦੇ। ਤੇ ਜਦੋਂ ਨੀਤ ਸਾਫ਼ ਹੋਵੇ ਨਾ ਜੀ, ਤਾਂ ਸਭ ਕੁਝ ਹੋ ਜਾਂਦਾ, ਕਰੇ ਕਰਾਵੇ ਆਪੋ ਆਪ। ਜਦੋਂ ਉਹ ਅਕਾਲ ਪੁਰਖ ਕਰਾਉਣ ਤੇ ਆ ਜਾਂਦਾ, ਫਿਰ ਉਹਦੇ ਵਾਸਤੇ ਕੋਈ ਥੋੜ ਨਹੀਂ ਹੁੰਦੀ, ਸਭ ਕੁਝ ਹੋਈ ਜਾਂਦਾ। ਪਰ ਇਹ ਗੱਲ ਮੈਂ ਔਨ ਕੈਮਰਾ ਕਹਿੰਦਾ, ਜੇ ਕਿਸੇ ਨੇ ਭੇਜੇ ਉਹ ਦੱਸ ਦਿਓ, ਸਤਨਾਮ ਸਿੰਘ ਉਹਨਾਂ ਨੂੰ ਦੱਸ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਵੀ ਅਸੀਂ ਭੇਜਦੇ ਰਹੇ ਹਾਂ।
ਆਪਣੀ ਨੀਅਤ ਦੇ ਨਾਲ ਕਰਨਾ। ਹੁਣ ਤੁਸੀਂ ਕਹਿੰਦੇ ਹੋ ਵੀ ਬੱਚਿਆਂ ਨੂੰ ਸਿਖਾਇਆ, ਤੁਸੀਂ ਆਪਣੇ ਬੱਚੇ ਨੂੰ ਕਿੰਨਾ ਕੁ ਸਿਖਾਇਆ? ਇਹਨੂੰ ਪੁੱਛ ਲਵਾਂ ਚਾਰ ਸਵਾਲ?
ਪੁੱਛ ਲਓ ਜੀ।
ਬੇਟਾ, sikh ithihas ਬਾਰੇ ਕਿੰਨਾ ਕੁ ਪਤਾ ਤੁਹਾਨੂੰ? ਆਪਣੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਹਾਂਜੀ ਜੀ।
ਦੱਸੋਗੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਹੋਰ ਕੋਈ ਸਵਾਲ ਤੁਹਾਨੂੰ ਪੁੱਛਾਂ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਆ?
ਛੇ ਗੁਰੂ ਸਾਹਿਬਾਨਾਂ ਜੀ।
ਪੰਜ ਪਿਆਰੇ ਸਾਹਿਬਾਨਾਂ ਦੇ ਨਾਮ?
ਪੰਜ।
ਪੰਜ ਪਿਆਰੇ।
ਪੰਜ ਪਿਆਰੇ ਸਾਹਿਬ।
ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ।
ਤੁਸੀਂ ਇਹ ਹੁਣ ਜਦੋਂ ਦੇਖਦੇ ਆ ਤੇ ਤੁਸੀਂ ਤੁਹਾਡਾ ਦਿਲ ਕਰਦਾ ਵੀ ਇਤਿਹਾਸ ਬਾਰੇ ਜਾਣੀਏ, ਪੜ੍ਹੀਏ?
ਹਾਂਜੀ ਜੀ, ਬਹੁਤ ਜ਼ਿਆਦਾ।
ਡਰੀਦਾ ਨਹੀਂ ਹੁੰਦਾ।
ਬਹੁਤ ਦਿਲ ਕਰਦਾ ਹੈ। ਤੇ ਕਿੱਥੋਂ ਫਿਰ ਤੁਸੀਂ ਸਿੱਖਦੇ ਕਿਤਾਬਾਂ? ਤੁਹਾਨੂੰ ਕੌਣ ਲਿਆ ਕੇ ਦਿੰਦਾ? ਕਿਤਾਬਾਂ ਪੜ੍ਹਦੇ ਹੋ?
ਸਾਡੇ ਸਕੂਲ ਵਾਲੇ ਕੰਪੀਟੀਸ਼ਨ ਕਰਾਉਂਦੇ ਧਾਰਮਿਕ ਪ੍ਰੀਖਿਆ ਦੇ, ਤੇ ਮੇਰੇ ਪਿਤਾ, ਮੇਰੇ ਦਾਦਾ ਜੀ ਮੈਨੂੰ ਬਹੁਤ ਕੁਝ ਸਿਖਾਉਂਦੇ ਔਰ poster ਵੀ ਲਗਾਤੇ ਕਿ ਸਾਡੇ ਪਿੰਡ ਵਾਲੇ ਸਾਰੇ ਯਾਦ ਕਰਨ, ਮੈਂ ਵੀ ਕਰਾਂ।
ਅੱਛਾ, ਤੇ ਫਿਰ ਹੋਰ ਬੱਚੇ ਵੀ ਤੁਹਾਡੇ ਨਾਲ ਦੇ ਜਿਹੜੇ ਹੈਗੇ ਆ, ਪੜ੍ਹਦੇ ਆ ਕੇ ਇੱਥੇ?
ਹਾਂਜੀ ਜੀ।
ਤੇ ਜੀ।
ਇੱਕ ਸ਼ੁਰੂਆਤ ਕਰਨੀ ਦੀ ਸੋਚਿਆ ਮੈਂ ਵੀ ਸਾਡਾ ਜੇ ਇਤਿਹਾਸ ਖਤਮ ਹੋ ਗਿਆ ਤਾਂ ਸਾਡੇ ਬੱਚੇ ਖਤਮ ਹੋ ਜਾਣੇ ਆ। ਕਿਉਂਕਿ ਸਤਨਾਮ ਸਿੰਘ ਜੀ, ਮੈਂ ਤੁਹਾਡਾ Punjabi lok channel ਦਾ ਧੰਨਵਾਦ ਇਸ ਕਰਕੇ ਕਰਦਾ ਕਿਉਂਕਿ ਲੋਕ ਆਵਾਜ਼ ਸਿਰਫ ਤੁਸੀਂ ਚੱਕਦੇ। ਐ ਬੰਦਾ ਕਹਿੰਦਾ ਹੁੰਦਾ, ਜਿਹੜੇ ਚੈਨਲ ਤੇ ਬੰਦਾ ਬੋਲਦਾ ਵੀ ਉਹਦਾ ਨਾਂ ਲਊਂਗਾ। ਮੈਂ ਕਿਸੇ ਚੈਨਲ ਤੇ ਬੁਲਾ ਲਊਂਗਾ, punjabi lok channel ਦਾ ਨਾਂ ਸਭ ਤੋਂ ਪਹਿਲਾਂ ਲਊਂਗਾ, ਕਿਉਂਕਿ punjabi lok channel ਅਜਿਹਾ ਚੈਨਲ ਜਿਹੜਾ ਆਵਾਜ਼ ਚੱਕਦਾ। ਤੇ ਤੁਸੀਂ ਗੱਲ ਵੀ ਲੋਕਾਂ ਦੀ ਕਰਦੇ, ਇਤਿਹਾਸ ਦੀ ਗੱਲ ਕਰਦੇ, ਮੈਨੂੰ ਬਹੁਤ ਚੀਜ਼ਾਂ ਪਤਾ ਨੇ ਵੀ ਜੋ ਤੁਸੀਂ ਕਰਦੇ ਨੇ। ਮੇਰਾ ਵੀ ਇੱਕ ਇਹ ਸੀਗਾ ਵੀ ਕਿਤੇ ਸਾਡੇ ਬੱਚੇ ਇਤਿਹਾਸ ਨਾਲ ਜੇ ਟੁੱਟ ਗਏ, ਆਪਾਂ ਤਾਂ ਬੋਲ ਰਹੇ, ਤੁਸੀਂ ਵੀ ਤਾਂ ਪੁੱਛ ਰਹੇ ਜੇ ਤੁਹਾਨੂੰ ਪਤਾ ਹੈ। ਤੁਸੀਂ ਉਹ ਸਵਾਲ ਪੁੱਛੋਗੇ ਜੇ ਤੁਹਾਨੂੰ ਪਤਾ ਹੈ ਤਾਂ ਪੁੱਛੋਗੇ ਤੁਸੀਂ। ਮੈਂ ਤਾਂ ਦੱਸੂਗਾ, ਮੈਂ ਤਾਂ ਗੱਲ ਕਰੂੰਗਾ ਜੇ ਮੈਨੂੰ ਪਤਾ ਹੈ। ਮੈਂ ਤਾਂ ਕੰਮ ਇਹ ਕਰੂੰਗਾ ਕਿਉਂਕਿ ਮੈਨੂੰ ਕੋਲ ਸਵਾਲ ਹੀ ਪੁੱਛਣੇ ਮੈਨੂੰ ਪਤਾ ਹੈ। ਕਿਉਂ ਪਤਾ ਸਾਨੂੰ? ਅਸੀਂ ਇਤਿਹਾਸ ਪੜ੍ਹਿਆ ਹੋਇਆ, ਅਸੀਂ ਕਹਾਣੀਆਂ ਸੁਣੀਆਂ ਹੋਈਆਂ, ਅਸੀਂ ਇਹਦੀਆਂ ਸਾਖੀਆਂ ਸੁਣੀਆਂ ਹੋਈਆਂ। ਜਦੋਂ ਹੋਲਾ ਮਹੱਲਾ ਹੁੰਦਾ ਸੀ, ਆਪਾਂ ਦੀਵਾਨ ਸੁਣੇ ਹੋਏ। ਹੁਣ ਦੀਵਾਨ ਨਹੀਂ ਲੱਗਦੇ, ਇਹ ਸਾਡੀ ਤਰਾਸਦੀ ਹੈ। ਤੇ ਜਿਹੜੀਆਂ ਫਿਲਮਾਂ ਵਾਲੇ ਪਾਸੇ ਆਈ ਚੱਲ ਗਏ ਨਾ, ਅਸੀਂ ਜਦੋਂ ਗੱਲ ਕਰਦੇ ਸੀ ਘਰ ਦੇ ਵਿੱਚ ਕੋਈ ਐਂ ਕਰਕੇ ਵੀ ਨਹੀਂ ਕਰਨ ਦਿੰਦੇ ਸੀ ਪੁਰਾਣੇ ਸਿਆਣੇ ਵੀ ਤੂੰ ਗੁਰੂ ਨਾਨਕ ਦੇਵ ਜੀ ਦੀ ਨਕਲ ਤਾਂ ਨਹੀਂ ਕਰਦਾ, ਐਂ ਡਰਾਉਂਦੇ ਸੀ, ਇੰਨਾ ਡਰ ਸੀ। ਅੱਜ ਦੇਖੋ ਧਰੁਵ ਰਾਠੀ ਨੇ ਕੀ ਕੀਤਾ, ਇਹ ਸਾਡੀ ਖੁੱਲ੍ਹ ਦੇਣ ਦਾ ਨਤੀਜਾ ਏ। ਉਹਨੇ ਕਾਹਦੇ ਵਾਸਤੇ ਕੀਤਾ? ਪਬਲਿਸਿਟੀ ਵਾਸਤੇ। ਉਹਦੇ ਵਾਸਤੇ ਉਹਨੇ ਫਿਲਮ ਡਿਲੀਟ ਕਰਤੀ, ਕੀ ਵਿਗਾੜ ਦੇਣਾ ਉਹਦਾ ਆਪਾਂ? ਮੈਂ ਗੱਲ ਕਰਦਾ ਵੈਸੇ, ਐਂ ਨਹੀਂ ਮੈਂ ਕਹਿੰਦਾ ਜਾ ਕੇ ਉਹਦਾ ਸਿਰ ਕਲਮ ਕਰ ਦੂੰ, ਇਹ ਵੀ ਨਹੀਂ ਕਹਿੰਦਾ, ਲੋਕੀ ਦਾ ਮਤਲਬ ਪੁੱਠਾ ਕੱਢ ਦੇਣਾ। ਪਰ ਵਿਗਾੜ ਕੀ ਲਿਆ? ਖੁੱਲ੍ਹ ਦੇਣ ਦੇ ਨਤੀਜੇ ਆਹ ਹੋਣਗੇ।
ਸਾਡੇ ਲੋਕ ਪਰ ਫਿਲਮਾਂ ਦੇ ਹੱਕ ਦੇ ਵਿੱਚ ਵੀ ਬਹੁਤ ਖੜਦੇ ਆ ਬਾਈ ਜੀ, ਵੀ ਫਿਲਮਾਂ ਤਾਂ ਬਣਨੀਆਂ ਚਾਹੀਦੀਆਂ, ਇਹ ਨਵੀਂ ਟੈਕਨੋਲੋਜੀ ਆ, ਅਸੀਂ ਪਿੱਛੇ ਰਹਿ ਜਾਂਗੇ, ਸਾਡੀ ਕੌਮ ਪਛੜ ਜੂਗੀ, ਅਜਿਹੀਆਂ ਬਹੁਤ ਸਾਰੀਆਂ ਦਲੀਲਾਂ ਦਿੰਦੇ ਆ ਵੀ ਜੇ ਜ਼ਮਾਨੇ ਦੇ ਨਾਲ ਨਾ ਚੱਲੇ ਫਿਰ ਸਿੱਖਾਂ ਨੂੰ ਕੌਣ ਪੁੱਛੂਗਾ?
ਸਤਨਾਮ ਸਿੰਘ ਜੀ, ਇੱਕ ਮੈਂ ਜਿਹੜੇ ਕਹਿੰਦੇ ਫਿਲਮਾਂ ਬਣਨੀਆਂ ਚਾਹੀਦੀਆਂ, ਉਹਨਾਂ ਤੋਂ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਪੁਰਾਣੇ ਯੋਧੇ ਸੂਰਬੀਰ ਹੋਏ ਸੀ, ਉਹਨਾਂ ਤੋਂ ਤਗੜਾ ਇੱਕ ਸੂਰਬੀਰ ਦੱਸ ਦਿਓ ਜਿਹੜਾ ਫਿਲਮਾਂ ਦਿਖਾ ਕੇ ਤੁਸੀਂ ਬਣਾਤਾ। ਜਾਂ ਲਿਆਓ ਅਜਿਹੇ ਲੋਕ ਜਿਹੜੇ ਫਿਲਮਾਂ ਵੇਖ ਕੇ ਆਪਣੇ ਆਪ ਨੂੰ ਬਦਲਤਾ ਜਿਨ੍ਹਾਂ ਨੇ, ਜਿਹੜੇ ਬਦਲਤੇ, ਆਪਣਾ ਧਰਮ ਬਦਲਤਾ।
ਜਿਹੜੇ ਗੁਰਸਿੱਖ ਬਣ ਗਏ,
ਵੀ ਬਿਲਕੁਲ ਧਰਮ ਬਦਲਤਾ ਮਤਲਬ ਇਹ ਆ ਵੀ ਆਪਣਾ ਚੇਂਜ ਕਰਤਾ। ਪਹਿਲਾਂ ਦਾੜ੍ਹੀ ਕੱਟੀ ਸੀ, ਵਾਲ ਕੱਟੇ ਸੀ, ਹੁਣ ਗੁਰਸਿੱਖ ਬਣ ਕੇ ਅੰਮ੍ਰਿਤ ਛਕ ਲਿਆ। ਹੈਗੇ ਨੇ ਇਹੋ ਜਿਹੇ? ਨਾ ਮਾਤਰ ਹੋਣਗੇ। ਇਹ ਕੁਛ ਕੁ ਸਮੇਂ ਵਾਸਤੇ ਫਿਲਮਾਂ ਹਾਈਜੈਕ ਕਰਦੀ ਆ ਦਿਮਾਗ ਨੂੰ। ਬੰਦੇ ਦੇ ਵਿੱਚ ਉਸ ਟਾਈਮ ਹੁੰਦਾ ਮੈਂ ਐਂ ਕਰ ਦੂੰ, ਬੰਦਾ ਤਾਂ ਸ਼ਕਤੀਮਾਨ ਵੀ ਬਣਦਾ ਰਿਹਾ। ਬੱਚੇ ਸ਼ਕਤੀਮਾਨ ਬਣ ਕੇ ਕੋਠੇ ਛਾਲਾਂ ਮਾਰਦੇ ਰਹੇ।
ਸਦੀਵੀ ਪ੍ਰਭਾਵ ਨਹੀਂ ਪਾਉਂਦੀਆਂ।
ਬਿਲਕੁਲ ਨਹੀਂ ਪਾਉਂਦੀਆਂ ਜੀ। ਜਿਹੜੀਆਂ ਸਾਖੀਆਂ ਪਾਉਂਦੀਆਂ, ਉਹ ਕਦੇ ਝਾਕੀਆਂ ਨਹੀਂ ਪਾਉਂਦੀਆਂ। ਝਾਕੀਆਂ ਕੁਝ ਸਮੇਂ ਵਾਸਤੇ ਹੁੰਦੀਆਂ ਤੇ ਸਾਖੀਆਂ ਹਮੇਸ਼ਾ ਲਈ ਹੁੰਦੀਆਂ। ਸਾਖੀ ਜਿਹੜੀ ਦਿਮਾਗ ਦੇ ਵਿੱਚ ਘਰ ਕਰ ਜਾਂਦੀ ਵੀ ਬੰਦਾ ਡੋਲਦਾ ਨਹੀਂ ਹੈਗਾ। ਬੰਦਾ ਜਿੱਦਾਂ ਬਾਬਾ ਬਾਘ ਸਿੰਘ ਬਾਘ ਤੇ ਕਹਿੰਦਾ ਬਾਘ ਸਿੰਘ ਲੜੂੰਗਾ ਦੋ ਸ਼ੇਰਾਂ ਨਾਲ। ਉਹ ਕਹਿੰਦਾ ਇੱਕ ਤੂੰ ਬਾਘ ਕਹਿੰਦਾ, ਤੂੰ ਸਿੰਘ ਕਹਿੰਦਾ, ਇੱਕ ਤੇ ਸ਼ੇਰ ਕਹਿੰਦਾ ਇੱਕ ਛੱਡੂੰਗਾ, ਤੇ ਮੈਂ ਸ਼ੇਰ ਕਹਿੰਦਾ ਵੀ ਸ਼ੇਰ ਵੀ ਦੋ ਛੱਡ, ਕਿਉਂਕਿ ਮੈਂ ਇਕੱਲਾ ਨਹੀਂ, ਇੱਕ ਮੈਂ ਬਾਘ ਹੈ, ਨਾਲ ਸਿੰਘ ਹੈ ਮੇਰੇ, ਤੇ ਦੋ ਸ਼ੇਰ ਛੱਡ। ਤੇ ਇਕੱਲੇ ਇੱਕ ਬਾਘ ਸਿੰਘ ਨਾ ਦੋ ਸ਼ੇਰ ਮਾਰਤੇ ਸੀ। ਇੱਕ ਇਹ ਫਿਲਮਾਂ ਦਿਖਾਉਣਗੀਆਂ, ਜੇ ਫਿਲਮ 'ਚ ਆਪਾਂ ਇਹ ਦਿਖਾਈਏ ਤੇ ਲੋਕਾਂ ਨੇ ਝੂਠ ਮੰਨਣਾ ਇਹ ਵੀ ਐਂ ਹੋ ਸਕਦਾ, ਪਰ ਇਹ ਸਾਡੇ ਸੂਰਬੀਰ ਯੋਧਿਆਂ ਦੀ ਇਹ ਕੁਰਬਾਨੀ ਹੈ, ਇਹ ਉਹਨਾਂ ਦਾ ਇਤਿਹਾਸ ਹੈ, ਇਹ ਕੌਣ ਮੰਨੂਗਾ ਕੋਈ? ਇਸ ਕਰਕੇ ਜੇ ਆਪਾਂ ਨੂੰ ਜਿੰਦਾ ਰੱਖਣਾ ਇਹ ਚੀਜ਼ਾਂ ਨੂੰ ਤਾਂ ਸਾਨੂੰ ਪਿੰਡ ਪਿੰਡ 'ਚ poster ਲਾਣੇ ਪੈਣੇ। ਤੇ ਨਾਲ ਜਿਸ ਤਰ੍ਹਾਂ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਹੁੰਦਾ ਕਿ ਇਹਨਾਂ ਨੂੰ ਜਿਹੜਾ ਸੁਣਾਊਗਾ ਯਾਦ ਕਰਕੇ, ਉਹਨਾਂ ਨੂੰ ਇਨਾਮ ਦਿੱਤਾ ਜਾਊਗਾ, ਜੋ ਉਹ ਕਹੋਗੇ ਲੈ ਕੇ ਦੇਵਾਂਗੇ, ਜਿੰਨੀ ਸਮਰੱਥਾ ਹੋਊਗੀ ਲੈ ਦਾਂਗੇ, ਪਰ ਸ਼ਰਤ ਇਹ ਆ ਵੀ ਇਹ ਸਿੱਖੋ। ਜੇ ਆਪਾਂ ਇਤਿਹਾਸ ਨਾਲ ਜੁੜਾਂਗੇ, ਸਾਡੇ ਤੇ ਕੱਲ੍ਹ ਨੂੰ ਆਹ ਜਿਹੜਾ ਪ੍ਰਵਾਸਵਾਦ ਹੈ ਨਾ, ਇਹ ਸਾਡੇ ਤੇ ਹਾਵੀ ਨਹੀਂ ਹੋਣਾ। ਕਿਉਂ ਆਪਾਂ ਪ੍ਰਵਾਸੀਆਂ ਦੀ ਗੁਲਾਮੀ ਕਬੂਲ ਕਰੀ ਜਾ ਰਹੇ? ਕਿਉਂਕਿ ਆਪਾਂ ਭੁੱਲਦੇ ਜਾ ਰਹੇ ਆਪਾਂ ਵਾਰਸ ਕਿਹਦੇ ਆ।
ਤੇ ਜਿਹੜੀ ਹੁਣ ਤੁਸੀਂ ਤਸਵੀਰਾਂ ਲਾਈਆਂ ਐ, ਜੇ ਤੁਹਾਡੇ ਕੋਲੋਂ ਕੋਈ ਲੈਣਾ ਚਾਹਵੇ, ਵਿੱਚ ਤੁਹਾਨੂੰ ਦੇਖ ਕੇ ਕਿਸੇ ਨੂੰ ਚਾਅ ਉਪਜੇ ਮਨ ਦੇ ਵਿੱਚ ਵੀ ਚਲੋ ਅਸੀਂ ਵੀ ਇਹ ਤਸਵੀਰਾਂ ਲਾਈਏ, ਆਪਣੇ ਪਿੰਡ ਪਿੰਡ ਲਾਈਏ, ਤਾਂ ਇੱਕ ਕਲੈਕਸ਼ਨ ਹੈਗੀ ਇਹਦੀ ਕੋਈ ਤੁਹਾਡੇ ਕੋਲ ਡਿਜੀਟਲ ਕਾਪੀਆਂ ਜਿਹੜੀ ਤੁਸੀਂ ਦੇ ਸਕੋ ਕਿਸੇ ਨੂੰ?
ਨਹੀਂ, ਮੈਂ ਬਿਲਕੁਲ ਬਣਾ ਕੇ ਰੱਖਿਆ ਹੋਈਆਂ। ਮੈਂ ਨੰਬਰ ਆਪਦਾ ਥੱਲੇ ਤਾਂ ਹੀ ਲਾਇਆ, ਮੈਂ ਆਪਣੀ ਪਬਲਿਸਿਟੀ ਵਾਸਤੇ ਨਹੀਂ ਲਾਇਆ ਇਹ। ਇਹ ਨੰਬਰ ਲਾਉਣ ਦਾ ਮੇਰਾ ਮਕਸਦ ਇਹ ਸੀਗਾ ਵੀ ਜੇਕਰ ਕੋਈ ਚਾਹੁੰਦਾ ਹੋਵੇ poster ਜਿਹਨੂੰ ਚਾਹੀਦਾ, ਇਹ ਤੋਂ ਇਲਾਵਾ ਮੈਨੂੰ ਫੋਨ ਵੀ ਆਇਆ ਵੈਸੇ ਕਈਆਂ ਦੇ ਵੀ ਜਿਹੜਾ ਚਾਹੁੰਦਾ ਹੋਵੇ ਮੈਂ poster ਲਾਣਾ ਹੈ, ਮੈਨੂੰ ਯਾਰ ਚਾਹੀਦੀ ਆ, ਮੈਂ ਆਪਣੇ ਪਿੰਡ ਲਾਣੇ ਆ, ਉਹ ਮੇਰੇ ਨਾਲ ਸੰਪਰਕ ਕਰੋ, ਮੈਂ ਉਹਨੂੰ ਫ੍ਰੀ ਆਫ ਕੋਸਟ ਦੇ ਕੇ ਜਾਊਂਗਾ। ਕਿਉਂਕਿ ਕਿੰਨੀ ਕੁ ਰਹਿ ਗਈ, ਬਹੁਤੀ ਕੱਟ ਲਈ, ਥੋੜ੍ਹੀ ਰਹਿ ਗਈ, ਜਿੰਨੀ ਕੁ ਰਹਿ ਗਈ ਹੁਣ ਅਕਾਲ ਪੁਰਖ ਨੂੰ ਸਮਰਪਿਤ ਹੋਣਾ ਇਹ ਚੀਜ਼ ਨੂੰ ਲੈ ਕੇ।
ਸੋ ਬਿਲਕੁਲ ਆਪਣੇ ਆਪ ਦੇ ਵਿੱਚ ਹਰ ਬੰਦਾ ਜਿਹੜਾ ਹੈਗਾ ਉਹ ਉਪਰਾਲਾ ਕਰਦਾ ਆਪਣੀ ਸਮਰੱਥਾ ਦੇ ਮੁਤਾਬਕ, ਆਪਣੀ ਸਮਝ ਦੇ ਮੁਤਾਬਕ। ਸੋ bhagwant singh mataur ਹੋਰਾਂ ਨੇ ਜਿਹੜਾ ਉਪਰਾਲਾ ਕੀਤਾ, ਆਪਣੇ ਘਰ ਤੋਂ ਸ਼ੁਰੂਆਤ ਕੀਤੀ ਆ, ਆਪਣੇ ਪਿੰਡ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਇਤਿਹਾਸ ਨਾਲ ਜਾਣਕਾਰੀ ਭਰਪੂਰ ਜਿਹੜੇ ਹੈਗੇ ਆ ਉਹ poster ਜਿਹੜੇ ਹੈਗੇ ਲਾਏ ਆ। ਆਓ ਮੁੜ ਆਪਣੇ ਇਤਿਹਾਸ ਨਾਲ ਜੁੜੀਏ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸੰਬੰਧਿਤ ਇਹ ਜਾਣਕਾਰੀ ਹੈ। ਸੋਨੀਪਤ ਦੀ ਲੜਾਈ ਵਿੱਚ ਕਿੰਨੇ ਸੰਨ ਦੇ ਵਿੱਚ ਲੜੀ ਗਈ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦਾ ਖਾਤਮਾ ਹੋਇਆ, ਸਢੌਰੇ ਤੇ ਹਮਲਾ, ਉਸਮਾਨ ਖਾਨ ਨੂੰ ਮਾਰਿਆ, ਮੁਖਲਿਸਪੁਰ ਦੀ ਜਿੱਤ ਬਾਅਦ 'ਚ ਜਿਸ ਦਾ ਨਾਂ ਲੋਹਗੜ੍ਹ ਰੱਖਿਆ ਗਿਆ। ਸੋ ਇਹ ਬੜਮੁੱਲੀ ਜਿਹੜੀ ਜਾਣਕਾਰੀ ਹੈ, ਇਹ ਜੋ ਕਿ ਸਾਨੂੰ ਨਹੀਂ ਮਿਲ ਪਾ ਰਹੀ, ਸਾਡੇ ਸਿੱਖਿਆ ਸਿਸਟਮ ਦੇ ਵਿੱਚੋਂ ਨਹੀਂ ਮਿਲ ਪਾ ਰਹੀ, ਸਾਡੇ ਬਜ਼ੁਰਗ ਹੁਣ ਸਾਨੂੰ ਨਹੀਂ ਦੱਸ ਪਾ ਰਹੇ, ਜੋ ਸਾਰੀਆਂ ਚੀਜ਼ਾਂ ਤਮਾਮ ਉਹਨਾਂ ਦੇ ਲਈ ਯਤਨ ਕੀਤੇ ਗਏ ਆ ਤਾਂ ਕੁਝ ਸਾਡੇ ਬੱਚੇ ਹੈਗੇ, ਆਉਣ ਵਾਲੀ ਸਾਡੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਇਸ ਚੀਜ਼ ਨਾਲ ਜੁੜ ਸਕੇ। ਕੋਈ ਸੁਨੇਹਾ ਜਿਹੜਾ ਹੈਗਾ ਇਹ ਸਾਰੀ ਗੱਲਬਾਤ ਵਿੱਚੋਂ ਤੁਸੀਂ ਕੋਈ ਦੇਣਾ ਚਾਹੋਗੇ?
ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਬਈ ਇੱਕ ਚੀਜ਼ ਮੇਰੀ ਛੋਟੀ ਜਿਹੀ ਹੋਰ ਹੈ ਸਤਨਾਮ ਜੀ, ਜੇ ਇਹਨੂੰ ਜ਼ੋਰ ਦੇ ਕੇ ਆਪਾਂ ਲਾਗੂ ਕਰਾ ਦਈਏ। ਮੈਂ ਇਹਦੇ ਵਾਸਤੇ ਮੰਗ ਪੱਤਰ ਦੇ ਕੇ ਆਇਆ ਸੀ ਸਿੰਘ ਸਾਹਿਬ ਉਹਨਾਂ ਨੂੰ, ਜਿਹੜੇ ਪੁਰਾਣੇ ਸੀਗੇ ਸਿੰਘ ਸਾਹਿਬ ਗਿਆਨੀ ਸ਼ਾਇਦ ਉਹ ਤੋਂ ਸੁਲਤਾਨ ਸਿੰਘ ਸੀ ਇੱਥੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਵੀ ਯਾਰ ਰੰਗ ਇਹਨਾਂ ਦੀ ਮਰਜ਼ੀ ਦੇ ਹੋ ਸਕਦੇ ਕਨਵੈਂਟ ਸਕੂਲਾਂ 'ਚ, ਪਰ ਪਹਿਰਾਵਾ ਪੰਜਾਬੀ ਹੋਵੇ। ਨਾ ਸਾਡੀ ਸਕਰਟ ਹੈ ਤੇ ਨਾ ਸਾਡਾ ਬਿਨਾਂ ਦੁਪੱਟੇ ਤੋਂ ਹੈ। ਸਕੂਲਾਂ ਦੇ ਵਿੱਚ ਇਹ ਲਾਜ਼ਮੀ ਹੋਵੇ ਸਲਵਾਰ ਕਮੀਜ਼ ਤੇ ਦੁਪੱਟਾ, ਕਿਉਂਕਿ ਜਦੋਂ ਬਚਪਨ 'ਚ ਸੁਣਦੇ ਸੀਗੇ ਆਪਾਂ ਕਹਾਣੀਆਂ ਆਪਣੀ ਦਾਦੀਆਂ ਤੋਂ ਜਾਂ ਆਪਣੀ ਮਾਂ ਤੋਂ ਸੁਣੀਆਂ, ਉਹ ਕਹਿੰਦੇ ਸੀਗੇ ਕੁੜੀਆਂ ਨੂੰ ਕਹਿੰਦੇ ਸੀ ਜ਼ਿਆਦਾ ਕਰਕੇ ਵੀ ਧੀਏ ਆਹ ਚੁੰਨੀ ਤੇਰੇ ਪਿਓ ਦੀ ਇੱਜ਼ਤ ਹੈ, ਤੇਰੀ ਪੱਗ ਹੈ ਇਹ, ਇਹਨੂੰ ਚੁੰਨੀ ਨੂੰ ਦਾਗ ਨਹੀਂ ਲੱਗਣਾ ਚਾਹੀਦਾ। ਪਰ ਸਾਡੇ ਪੰਜਾਬ 'ਚੋਂ ਅੱਜ ਚੁੰਨੀਆਂ ਗਾਇਬ ਹੋ ਗਈਆਂ। ਜੇ ਉਹ ਚੁੰਨੀਆਂ ਮੁੜ ਸਿਰਾਂ 'ਤੇ ਆ ਜੇ ਤੇ ਸਲਵਾਰਾਂ ਪੈ ਜਾਣ ਤਾਂ ਮੈਂ ਕਹਿੰਦਾ ਆਪਣਾ Punjab Punjab ਵਾਲੇ ਪਾਸੇ ਤੁਰ ਪਊਗਾ ਤੇ ਨਾਲ ਹੀ ਜੇ ਇਤਿਹਾਸ ਦੇ ਨਾਲ ਬੱਚੇ ਜੁੜ ਗਏ ਤਾਂ Punjab ਨੂੰ ਖਤਮ ਕਰਨ ਵਾਲੀ ਕੋਈ ਸ਼ਕਤੀ ਪੈਦਾ ਨਹੀਂ ਹੋ ਸਕਦੀ।
ਤੇ ਬਿਲਕੁਲ ਬਹੁਤ ਵੱਡੀ ਜਿਹੜੀ ਗੱਲ ਹੈ, Punjab ਆਪਣੇ ਸਿਧਾਂਤਾਂ ਕਰਕੇ ਜਾਂ Punjab ਲੋਕਾਂ ਦੇ ਮਨਾਂ ਦੇ ਵਿੱਚ ਆ। ਬਾਹਰੀ Punjab ਨੂੰ ਤਾਕਤਾਂ ਖਤਮ ਕਰ ਸਕਦੀਆਂ, Punjab ਦੇ ਉੱਤੇ ਉੱਦਾਂ ਹਮਲੇ ਹੋ ਸਕਦੇ, ਪਰ ਜੋ ਲੋਕਾਂ ਦੇ ਮਨਾਂ ਦੇ ਵਿੱਚ ਜੋ ਸਿਧਾਂਤ ਆ, ਜੋ Punjab ਪ੍ਰਤੀ ਪਿਆਰ ਹੈ, ਉਹ ਜੇ ਦ੍ਰਿੜ ਹੋ ਜੇ ਤਾਂ Punjab ਨੂੰ ਕੋਈ ਤਾਕਤ, ਕੋਈ ਸ਼ੈ ਹਰਾ ਨਹੀਂ ਸਕਦੀ। ਸੋ ਇਹ ਪੂਰੀ ਗੱਲਬਾਤ ਜਿਹੜੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.